ਸੰਗਮ ਸਟੂਡੀਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਚੱਲੇ ਸੀਗੇ ਮਾਤਾ ਦੇ, ਮੈਂ ਕਿਹਾ ਜਾ ਆਈਏ, ਘੁੰਮ ਫਿਰ ਆਈਏ, ਨਾਲੇ ਮਤਲਬ ਤੁਹਾਡੇ ਕਹੀਏ। ਦੋਨਾਂ ਨੇ ਸਲਾਹ ਬਣਾਈ ਸੀ, ਤੀਜਾ ਸੋਭੇ ਨੂੰ ਫੋਨ ਕਰਨਾ ਹੁਣ, ਉਹ ਕਰਦਾ ਵੇ ਮੈਨੂੰ ਲੱਗਦਾ ਕੰਮ। ਰਾਹ 'ਚ ਏਦਾਂ ਹੀ ਚੱਕ ਲੈਣਾ ਉਹਨੂੰ, ਉਹਨੂੰ ਕਰਦੇ ਆ ਫੋਨ।
ਫੋਨ ਕਰ, ਫੋਨ ਲਿਆ ਮੈਂ ਕਰਦਾ।
ਉਹਨੂੰ ਕਰ ਫੋਨ ਮਾੜਾ ਜਿਹਾ ਸੋਭੇ ਨੂੰ।
ਸੌਰਵ ਦਾ ਹੀ ਆ ਗਿਆ।
ਆ ਉਹਦਾ ਹੀ ਆ ਗਿਆ, ਕਿਸਮਤ ਦੇਖ ਉਹਦੀ ਕਿੰਨੀ ਚੰਗੀ ਆ।
ਚੱਲ
ਹੈਲੋ, ਹਾਂ ਕਿੱਥੇ ਆ?
ਹੈਲੋ,
ਹਾਂ ਕਿੱਥੇ ਆ? ਮੈਂ ਕਿਹਾ
ਮੈਂ ਅੱਡੇ 'ਚ।
ਅੱਡੇ 'ਚ, ਮੈਂ ਪਾਵਾ ਬੋਲਦਾ।
ਹਾਂ ਹਾਂ, ਪਛਾਣ ਲਿਆ ਬਾਬਾ, ਕਿੱਦਾਂ?
ਵਧੀਆ ਵਧੀਆ। ਅੱਡੇ 'ਚ ਕੀ ਕਰਦਾ
ਮੈਂ ਕੰਮ ਕਰਦਾ,
ਹੈਂ?
ਕੰਮ ਕਰਦਾ ਪਿਆ।
ਅੱਛਾ ਅੱਛਾ, ਐਦਾਂ ਆਪਾਂ ਮਾੜਾ ਨਾ ਫਗਵਾੜੇ ਤੱਕ ਜਾਣਾ ਯਾਰ, ਮਾੜਾ ਜਿਹਾ ਸਮਾਨ ਚੱਕ ਕੇ ਲੈ ਕੇ ਆਣਾ, ਆਣ ਜਾਣੀ ਕਰਨੀ ਆ।
ਉਹ ਆ ਜਾ ਮਾੜਾ, ਫਗਵਾੜੇ ਜਾਣਾ, ਸਮਾਨ ਚੱਕਣ ਜਾਣਾ।
ਮੈਂ ਚਪਲਾਂ ਪਾਈਆਂ ਆ,
ਫੇ
ਉਹ ਤਾਂ ਕੋਈ ਨਹੀਂ, ਗੱਡੀ 'ਚ ਹੀ ਜਾਣਾ, ਆ ਜਾ, ਦੋ ਮਿੰਟ ਲੱਗਣੇ ਆ।
ਇਹਦੇ ਘਰ ਜਾਣਾ ਹੋਊਗਾ ਉੱਥੇ ਹੋਰ ਤੂੰ।
ਉਹ ਨਹੀਂ ਨਹੀਂ, ਘਰ ਨਹੀਂ ਜਾਣਾ ਆਪਾਂ, ਉਦਾਂ ਹੀ ਮਾੜਾ ਜਿਹਾ ਨਾ ਗੇੜ, ਜਾਣੀ ਕਿ ਮੰਨ ਲਾ ਪੰਜ ਕੁ ਮਿੰਟ ਦਾ ਕੰਮ ਆ ਸਿਰਫ,
ਉਹ ਸਮਾਨ ਕੱਢਿਆ ਪਿਆ, ਸਮਾਨ ਚੱਕ ਕੇ ਲਿਆਉਣਾ ਬਸ।
ਚੱਕ ਕੇ ਲੈ ਕੇ ਆ ਜਾਣਾ ਬਸ ਆਪਾਂ।
ਨਹੀਂ, ਅੱਡੇ ਤੇ ਜਾਣਾ ਆਪਾਂ।
ਹਾਂ, ਅੱਡੇ ਅੱਡੇ 'ਚ ਹੀ, ਅੱਡੇ 'ਚ ਹੀ, ਫਗਵਾੜੇ ਅੱਡੇ 'ਚ ਹੀ ਕੰਮ ਆ।
ਅੱਡੇ ਫਗਵਾੜੇ ਅੱਡੇ 'ਚ ਮੁੜ ਮੁੜ ਜਾਣਾ ਆਪਾਂ ਜਾ ਕੇ।
ਫੇਰ ਦੇ ਲਾਭ, ਚੱਪਲਾਂ ਪਾਈਆਂ, ਕਿਸੇ ਘਰ ਨਾ ਲੈ ਜਾਈ।
ਉਹ ਨਹੀਂ ਲੈ ਜਾਂਦੇ ਕਿਸੇ ਦੇ ਘਰ ਭਰਾਵਾ, ਗੱਡੀ 'ਚ ਹੀ ਜਾਣਾ, ਤੂੰ ਗੱਡੀ 'ਚ ਹੀ ਬੈਠ ਰਹੀ, ਸਮਾਨ ਚੱਕ ਕੇ ਆ ਜਾਣਾ।
ਨਹੀਂ ਉਹ ਨਹੀਂ, ਉਹ ਚੱਲ ਜੇ ਘਰ ਵੀ ਚਲੇ ਗਏ, ਠੰਡਾ ਠੁੰਡਾ ਪੀ ਕੇ ਜਾਊਂਗਾ,
ਜਾਣੇ ਚੱਪਲਾਂ ਨਾ ਦੋਨੋਂ।
ਕਿਸੇ ਦੇ ਘਰ ਨਹੀਂ ਜਾਣਾ ਆਪਾਂ। ਆਇਆ ਅੱਡੇ 'ਚ ਖੜ ਤੂੰ, ਅੱਡੇ 'ਚ,
ਆ ਜੀ, ਆਂਦਾ ਪਿਆ ਬਸ, ਆ ਗਿਆ।
ਅੱਡੇ 'ਚ ਖੜ ਤੂੰ, ਆ ਗਏ।
ਇੱਥੇ ਆ ਜਾ, ਮੈਂ ਅੱਡੇ 'ਤੇ ਆ।
ਚੱਲ ਚੱਲ,
ਚੱਲ ਆ ਗਏ ਆ ਗਏ ਆ ਗਏ। ਹੁਣ ਆਪਾਂ ਚੱਕਣਾ ਮੋਟਾ ਸੋਭਾ, ਸੋਭੇ ਨੂੰ ਲੈ ਕੇ ਜਾਣਾ।
ਇਹਨੂੰ
ਇਹਨੂੰ ਦੱਸਿਆ ਕੁਛ ਨਹੀਂ, ਇਹਨੂੰ ਇਹਨੂੰ ਸਿੱਧੇ ਮਾਤਾ ਚਿੰਤਪੂਰਨੀ ਮਾਤਾ ਦੇ ਲੈ ਜਾਣਾ ਇਹਨੂੰ।
ਇਹਨੂੰ ਲੈ ਜਾਣਾ ਮਾਤਾ ਦੇ,
ਬਾਕੀ ਇਹਦੀ ਕਿਸਮਤ 'ਚ ਹੈਗਾ ਆ, ਦੇ ਦੇ ਕੀ ਕਹਿੰਦਾ, ਕਹਿਣਾ ਕੀ ਆ ਉਹਨੇ, ਉਹਨੇ ਤਾਂ ਬੈਠਣਾ, ਉਹਨੂੰ ਕੀ ਪਤਾ ਫਗਵਾੜੇ ਦਾ ਕੋਈ ਦੱਸਿਆ ਉਹਨੂੰ।
ਦੇਖਦੇ ਕੀ ਕਰਦਾ ਆ।
ਹੈਲੋ,
ਹਾਂ ਕਿੱਥੇ ਆ? ਅੱਡੇ 'ਚ ਖੜੇ ਆ ਯਾਰ।
ਕਿੱਥੇ ਅੱਡੇ 'ਚ ਕਿੱਥੇ ਤੁਸੀਂ? ਆ ਗਿਆ ਮੈਂ ਇੱਧਰ ਸ਼ਾਪ ਤੇ ਕੰਮ ਕਰਦਾ ਪਿਆ, ਆ ਗਿਆ ਬਾਹਰ। ਕਿੱਥੇ ਆ?
ਆ ਯਾਰ ਜਿੱਥੇ ਬੱਸਾਂ ਖੜਦੀਆਂ ਆ।
ਆ ਇੱਧਰ ਖੜਾ, ਇੱਧਰ ਖੜਾ, ਆਹ ਦੇ ਆਹ ਦੇ ਆਹ ਦੇ,
ਕਿੱਥੇ ਖੜਾ?
ਹਾਂ, ਅੱਛਾ, ਗੱਡੀ 'ਚ ਤੁਸੀਂ ਆ।
ਆ ਗਿਆ, ਆ ਗਿਆ।
ਉਹਦੇ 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 ਟੀ-ਸ਼ਰਟ ਪਾ ਕੇ ਖੜਾ ਆ, ਉੱਪਰ ਤਾਂ ਕੁਝ ਪਾ ਲਾ।
ਆ ਜਾ, ਆ ਜਾ, ਆ ਜਾ, ਆ ਜਾ।
ਕਿੱਥੇ ਜਾਣਾ, ਕਿੱਥੇ ਆ?
ਆ ਫਗਵਾੜੇ ਕਿੱਦਾਂ ਸੋਭੇ, ਕਿੱਦਾਂ ਵੀਰ?
ਫਗਵਾੜੇ ਜਾਣਾ ਕਿੱਦਾਂ? ਚੱਲ ਬੈਠ ਬੈਠ,
ਫਗਵਾੜੇ ਤੱਕ ਜਾਣਾ ਮਾੜਾ ਜਿਹਾ ਆਪਾਂ, ਫਗਵਾੜੇ ਤੱਕ
ਹੈਂ?
ਬਹਿ ਜਾ, ਬਹਿ ਜਾ।
ਜਾਣਾ,
ਨਹੀਂ, ਫਗਵਾੜੇ ਜਾਣਾ
ਹਾਂ ਹਾਂ, ਫਗਵਾੜੇ ਸਮਾਨ,
ਫਗਵਾੜੇ
ਦੇ ਲਾ।
ਉਹ ਕੰਮ ਦਾ ਸਮਾਨ ਹੀ ਹੈ, ਸਮਾਨ ਚੱਕ ਕੇ ਬਸ ਆ ਜਾਣਾ ਹੈ।
ਆਉਣ ਜਾ। ਇਹਨੂੰ ਵੀ ਏਦਾਂ ਹੀ ਚੱਕਿਆ ਯਾਰ ਆਪਾਂ ਤਾਂ, ਇਹ ਲੱਕੜ ਦਾ ਕੰਮ ਛਡਾਇਆ, ਮੈਂ ਕਿਹਾ ਆਣ ਜਾਣ ਕਰਨੀ ਆਪਾਂ।
ਚੱਲ ਚੱਲੀਏ।
ਸਾਲਾ ਦੇ ਲਾ ਨਾ, ਮੈਂ ਜੈਕਟ ਪਾਈ ਆ, ਚਪਲਾ ਦੇ ਲਾ, ਚਪਲਾ ਪਾਈਆਂ ਦੇ ਲਾ।
ਉਹ ਕੁਛ ਨੀ, ਗੱਡੀ 'ਚ ਹੀ ਜਾਣਾ, ਆ ਜਾ, ਗੱਡੀ 'ਚ ਹੀ ਜਾਣਾ, ਬਹਿ ਜਾ ਚੁੱਪ ਕਰਕੇ, ਚੱਲ।
ਆ ਦੇ ਆ ਦੇ
ਵੇ ਹਾਂ,
ਉਹ ਸੋਨੂੰ ਵੀ ਯਾਰ ਆਉਣ ਵਾਲਾ ਹੈ। ਇੱਕ ਮਿੰਟ ਸੋਨੂੰ ਨੂੰ ਕੰਮ ਸਮਝਾ ਦੇਵਾਂ ਕਿ ਉਹਨੂੰ ਵੀ ਨਾਲੇ ਉਹ ਇੱਥੇ ਉਹਨੂੰ ਵੀ ਚੱਕ।
ਸੋਨੂ ਕਿੱਥੇ ਆ? ਫੋਨ ਕਰ ਉਹਨੂੰ, ਫੋਨ ਕਰ, ਫੋਨ ਕਰ ਸੋਨੂ ਨੂੰ ਫੋਨ ਕਰ।
ਕਿਹਨੂੰ? ਸੋਨੂ ਨਾ? ਸੋਨੂ ਤੇਰੇ ਨਾਲ ਨਹੀਂ ਲੱਗਾ ਪਿਆ ਹੁਣ?
ਸੋਨੂੰ ਮਾੜਾ ਜਿਹਾ ਗਿਆ ਸੀ, ਉਹਨੂੰ ਕੰਮ ਜਿਹਾ ਸੀ, ਕਹਿੰਦਾ ਮੈਂ ਆਇਆ।
ਹੂੰ, ਉਹਨੂੰ ਵੀ ਸੱਦ ਲਾ, ਉਹਨੂੰ ਵੀ ਲੈ ਜੰਨੇ ਨਾਲ ਹੀ।
ਇੱਕ ਮਿੰਟ ਆਹੋ, ਨਹੀਂ ਤਾਂ ਉਹਨੂੰ ਕੰਮ ਸਮਝਾ ਦਿੰਦੇ, ਨਹੀਂ ਤਾਂ ਬਿਠਾ ਲੈਂਦੇ ਉਹਨੂੰ ਨਾਲ ਹੀ।
ਚੱਲ ਏਦਾਂ ਕਰ ਲਾ।
ਆਹ ਫਗਵਾੜੇ ਹੀ ਜਾਣਾ, ਉਹਨੂੰ ਨਾਲ ਹੀ ਲੈ ਜਾਂਦੇ ਆ। ਕੋਈ ਨਹੀਂ, ਤੂੰ ਫੋਨ ਕਰ ਉਹਨੂੰ। ਆਉਣ ਜਾਣੇ
ਸਾਲਿਓ ਕਿਸੇ ਦੇ ਘਰ ਨਾ ਲੈ ਕੇ ਜਾ, ਦੇਖ ਲੈ ਚਪਲਾਂ ਪਾਈਆਂ।
ਉਹ ਨਹੀਂ ਕਿਸੇ ਦੇ ਘਰ ਜਾਂਦੇ।
ਹੈਲੋ,
ਉਹ ਫੇਰ ਕੀ ਹੋ ਗਿਆ ਚਪਲਾਂ ਪਾਈਆਂ ਤਾਂ?
ਕਿ ਕਿੱਥੇ ਆ? ਆ ਜਾ ਮਾੜਾ ਜਿਹਾ ਸਮਾਨ ਫੇਰ ਬਾਅਦ ਚੋਂ ਆ ਕੇ ਕੰਮ ਕਰ ਲੈਂਦੇ ਆ। ਯਾਰ ਸਮਾਨ ਫੜਾ ਕੇ ਆ ਜਾਣਾ ਯਾਰ, ਆ ਜਾ, ਚੱਪਲਾਂ ਪਾਈਆਂ ਮੈਂ ਉਹਦੇ ਫੇਰ ਆ ਕੇ ਤੂੰ ਉੱਥੇ ਕਰ ਲਈ।
ਚੱਲ ਰਹਿਣ ਦਿੰਦੇ, ਨਹੀਂ ਤਾਂ ਫਿਰ ਕੀ ਕਹਿੰਦਾ।
ਚੱਲ ਆ ਜਾ। ਓਕੇ ਚਲ ਠੀਕ ਓਕੇ, ਕਹਿੰਦਾ ਤੁਸੀਂ ਜਾਇਓ।
ਤੁਸੀਂ ਜਾ, ਓਕੇ ਚੱਲ ਵੀ
ਚੱਲ ਠੀਕ ਹੈ, ਉਹ ਆਣ ਜਾਣ ਕਰਨੀ ਮਾੜੀ ਜਿਹੀ ਆਪਾਂ।
ਹੈਲੋ,
ਹਾਂ,
ਤੂੰ ਕਰਦਾ ਕੀ ਵੀ ਜੈਕਟ ਜੁਕਟ ਤਾਂ ਪਾ ਲਾ।
ਉੱਥੇ ਹੀ ਪਈ ਆ।
ਕਿੱਥੇ?
ਵਿੱਚ ਪਈ ਹੋਣੀ ਇੱਕ ਜੈਕਟ ਵਾਲਾ।
ਚੱਲ ਆ ਮੇਰੀ ਜੈਕਟ ਪਈ ਆ ਇੱਕ ਪਾ ਲਈ ਯਾਰ, ਉੱਥੇ ਮੇਰੀ ਜੈਕਟ ਪਈ ਆ।
ਹਾਂ,
ਨਹੀਂ ਜਾਣਾ ਫਗਵਾੜਾ ਹੀ ਆ, ਇਹ ਨਾ ਹੋਵੇ ਕਿਤੇ ਹੋਰ ਜਾਣਾ।
ਉਹ ਫਗਵਾੜੇ ਹੀ ਜਾਣਾ, ਫਗਵਾੜੇ ਹੀ ਜਾਣਾ।
ਉਹ ਭਰਾਵਾ ਫਗਵਾੜੇ ਜਾਣਾ, ਟੈਨਸ਼ਨ ਟੈਨਸ਼ਨ ਕਾਹਦੀ ਲੈਣਾ ਯਾਰ ਤੂੰ?
ਦੇਖ ਲਓ। ਹੈਲੋ, ਨਹੀਂ ਆ ਗਿਆ ਫਗਵਾੜਾ, ਹੁਣ ਜਾਣਾ ਕਿੱਥੇ ਆ?
ਉਹ ਹੁਸ਼ਿਆਰਪੁਰ ਰੋਡ ਤੇ ਜਾਣਾ ਆ, ਫਗਵਾੜੇ ਨਹੀਂ ਜਾਣਾ, ਹੁਸ਼ਿਆਰਪੁਰ ਰੋਡ ਤੇ ਜਾਣਾ ਮਾੜਾ ਜਿਹਾ।
ਫਗਵਾੜੇ ਆਪਾਂ
ਨਹੀਂ ਹੁਸ਼ਿਆਰਪੁਰ ਰੋਡ ਤੇ ਜਾਣਾ, ਤੁਸੀਂ ਤਾਂ ਸਾਲੇ ਫਗਵਾੜਾ ਕਹਿੰਦੇ, ਫਗਵਾੜੇ ਜਾਣਾ।
ਉਹ ਤਾਂ ਫਗਵਾੜੇ ਤੇ ਹੀ ਆ ਉਹ ਮਾਮਾ।
ਫਗਵਾ ਹੁਸ਼ਿਆਰਪੁਰ ਰੋਡ ਫਗਵਾੜਾ ਚ ਹੀ ਹੁੰਦਾ।
ਨਹੀਂ ਹੁਸ਼ਿਆਰਪੁਰ ਰੋਡ ਕਰਦੇ ਕਰਦੇ ਹੁਸ਼ਿਆਰਪੁਰ ਨਾ ਲੈ ਜਿਓ ਨਾ, ਇਹ ਵੀ ਇਹ ਵੀ ਚੀਜ਼ ਦਾ ਧਿਆਨ ਰੱਖਿਓ।
ਉਹ ਨਹੀਂ ਲੈ
ਤੂੰ ਟੈਨਸ਼ਨ ਨਾ ਲੈ ਯਾਰ, ਤੂੰ ਸਾਡੇ
ਨਹੀਂ ਟੈਨਸ਼ਨ ਤਾਂ ਨਹੀਂ।
ਰਹਿ ਟੇਕੇ।
ਹੁੰਦਿਆਂ ਟੈਨਸ਼ਨ ਨਹੀਂ ਲੈਣੀ।
ਹਾਂ,
ਸਾਲਾ ਨਾ ਮੈਂ ਜੈਕਟ ਪਾਈ ਆ ਸਾਲਾ, ਨਾ ਬੂਟ ਪਾਇਆ, ਉਹ ਤਾਂ ਚਪਲਾਂ ਪਾਈਆਂ ਮੈਂ।
ਜਾਦੇ ਤੇਰੇ ਭਰਾ ਬੈਠ।
ਤੈਨੂੰ ਜੈਕਟ ਬੂਟ ਮਿਲ ਜੂ।
ਤੈਨੂੰ ਮੈਂ ਜੈਕਟ ਕਿਹਾ, ਮੇਰੀ ਜੈਕਟ ਪਾ ਲਾ।
ਹਾਂ,
ਨਹੀਂ ਨਹੀਂ ਜੈਕਟ ਬੂਟ ਨਾ ਨਾ ਠੰਡ
ਉਹ ਪਾ ਲਾ ਜੈਕਟ, ਤੈਨੂੰ ਠੰਡ ਲੱਗਦੀ ਪਈ ਆ?
ਫੇਰ
ਕਾਹਦੀ ਲੱਗ।
ਹੀਟਰ ਲਾ ਲਈਏ, ਹੀਟਰ ਲਾ ਲਈਏ, ਦੱਸ ਦੇ।
ਨਹੀਂ ਨਹੀਂ ਭਾਈ ਹੀਟਰ ਨਾ ਨਾ ਨਹੀਂ, ਠੀਕ ਹੈ, ਹੀਟਰ ਨਹੀਂ ਲਾਣਾ।
ਤੈਨੂੰ ਭੈਣ ਇੰਜਣ ਦੇ ਉੱਪਰ ਬਿਠਾ ਦਿੰਨੇ ਆ ਜੇ ਤਾਂ ਤੈਨੂੰ ਠੰਡ ਲੱਗਦੀ ਆ ਤਾਂ।
ਕੈਂਬਰ ਕੈਂਬਰ ਤਾਂ ਆਪ ਪੈਂਦਾ ਦੇ ਕਿੱਦਾਂ ਦੇ ਪਾਇਆ ਕੱਪੜੇ ਦੇ, ਕਿੱਡੀ ਮੋਟੀ ਪਾਈ ਹੋਇਆ।
ਉਹ ਮੋਟੀ ਨਹੀਂ ਉੱਦੀ
ਉਹ
ਓਏ ਆ ਇਹਨੂੰ ਕਹਿੰਦਾ ਸਾਲਾ,
ਨਾਰਮਲ ਪਾਈਆਂ ਪਤਲੀਆਂ।
ਭਰਾਵਾ ਦੇਖਣ ਨੂੰ ਮੋਟੀ ਆ
ਤੈਨੂੰ ਨਹੀਂ ਕਹਿੰਦਾ,
ਅੱਛਾ,
ਉਹ।
ਇਹਨੂੰ ਕਹਿੰਦਾ ਦੇ।
ਜਾਓ ਪਹਿਲਾਂ ਬੈਲਟ ਲਾ ਲਾ ਭਰਾਵਾ, ਫਗਵਾੜੇ ਪਹੁੰਚ ਕੇ ਬੈਲਟਾਂ ਰੱਖੀਆਂ ਨਹੀਂ ਆਪਾਂ
ਬੈਲਟ ਲਾ ਲਓ, ਬੈਲਟ ਲਾ ਲਓ,
ਪਿੱਛੇ ਬੈਲਟ ਕਿੱਥੇ ਹੈਗੀ? ਨਹੀਂ
ਪਿੱਛੇ।
ਪਿੱਛੇ ਨਹੀਂ ਲੱਗਣੀ।
ਹੈਗੀ, ਹੈਗੀ ਆ ਉਹ ਬੈਲਟ।
ਸਾਲਿਆ ਤੂੰ ਕੈਨੇਡਾ ਘੁੰਮਦਾ, ਪਿੱਛੇ ਬੈਲਟਾਂ ਲਾਉਣੀਆਂ ਐ।
ਫੀਲਿੰਗ ਫੀਲਿੰਗ ਤਾਂ ਲੈ ਲਈਏ, ਫੀਲਿੰਗ ਤਾਂ ਲੈ ਲਈਏ।
ਫੜ ਕੇ ਬਹਿ ਜਾ ਇਹਨੂੰ, ਇਹ ਉੜਨ ਖਟੋਲਾ ਹੈ ਨਾ। ਰੋਡ ਦਾ
ਚੱਲ ਹੋਈ ਨਾ ਹੋਵੇ, ਮੈਂ ਅਗਲੇ ਦੇ ਆਇਆ ਕੰਮ ਛੱਡ ਕੇ, ਮੈਂ ਤੈਨੂੰ ਕਲੀਅਰ ਦੱਸ ਦਵਾਂ।
ਉਹ ਤਾਂ ਤੈਨੂੰ ਕਿਹਾ ਤਾਂ ਹੈ ਦਸ ਮਿੰਟ ਲੱਗਣੇ ਬਸ।
ਮੁੜ ਕੇ ਸਮਾਨ ਵੀ ਮੇਰਾ ਸਾਰਾ ਉੱਥੇ ਪਿਆ।
ਕੋਈ ਨਹੀਂ, ਕੋਈ ਨਹੀਂ।
ਸਮਾਨ ਸੋਨੂੰ ਚੱਕ ਲੂਗਾ ਯਾਰ,
ਆ
ਸਾਲਾ ਸੋਨੂੰ ਚੱਕ ਲਊਗਾ, ਸੋਨੂੰ ਤਾਂ ਚੱਕੇ ਲਊਗਾ।
ਆ ਤੇ ਫੇਰ ਕੀ ਰੌਲਾ?
ਸਾਲਾ ਅੱਗੇ ਅੱਗੇ ਮੈਂ ਸਮਾਨ ਘਟ ਜਾਂਦਾ ਥੱਲੇ ਜੋ, ਕਦੀ ਪਲਾਸ ਗਾਇਬ ਹੋ ਗਿਆ, ਕਦੀ ਪੇਚ ਗਿਆ।
ਤੇ ਰੌਲਾ ਕਾਦਰ।
ਨਹੀਂ ਹੁੰਦਾ, ਕੋਈ ਨਹੀਂ, ਤੇਰਾ ਸਮਾਨ ਨਹੀਂ ਘਟਦਾ।
ਉਹ ਆ ਕਿਦਾਂ
ਉਹਨੂੰ ਗਿਣਾ ਕੇ ਸਮਾਨ ਕਹਿ ਦਾਂਗੀ, ਭਰਾਵਾ ਇੰਨਾ ਸਮਾਨ ਪਾ ਲਈ।
ਆਈ ਆ ਕਿਆ ਹਾਂ ਬੋਲੋ ਨਾ। ਹੈਲੋ, ਹਾਂ ਇੱਕ ਮਿੰਟ ਫਰੀਦ ਜੀ, ਇੱਕ ਮਿੰਟ ਉਹ। ਹਾਂਜੀ ਹਾਂਜੀ ਫਰੀਦ ਜੀ।
ਇਹ ਕਿਹੜੇ ਫਰੀਦ ਜੀ ਆ?
ਹੈਲੋ, ਹਾਂ ਹਾਂਜੀ ਹਾਂਜੀ ਫਰੀਦ ਜੀ, मैं फरीद जी आ रहा है, बस आ रहा है, आ रहा है, दस मिनट में आ रहा है।
ਤੂੰ ਕਿਹੜਾ ਫਰੀਦ ਜੀ ਫੜ ਲਿਆ ਹੁਣ? ਦਸ ਮਿੰਟ, ਦਸ ਮਿੰਟ ਨਹੀਂ ਭਾਜੀ, ਘੱਟੋ ਘੱਟ ਅੱਧਾ ਘੰਟਾ ਲੱਗਣਾ ਆ।
हाँ सामान इधर ही पड़ा है, मैं आ रहा है, बस आ गया, आ रहा है, आ रहा है, आ रहा आ रहा है, ओके।
ਅਰੇ ਅਗਲੇ ਦਾ ਫੋਨ ਵੀ ਆ ਗਿਆ।
ਤੇ ਬਸ ਤੈਨੂੰ ਕਿਹਾ ਤਾਂ ਆਪਾਂ ਚੱਲ
ਕਿੱਥੇ ਕਿੱਥੇ ਰਹਿ ਗਏ?
ਉਹ ਭਾਈ ਦੇਖ, ਮੇਰੀ ਗੱਲ ਸੁਣ, ਦਸ ਮਿੰਟ ਦਾ ਕੰਮ ਹੈ, ਹੁਣ ਟ੍ਰੈਫਿਕ ਵੀ ਹੈਗਾ ਹੀ ਆ ਵਿੱਚ
ਜਾਣਾ ਆ। ਹਾਂ
ਟ੍ਰੈਫਿਕ ਤਾਂ ਹੈਗਾ। ਕਿੱਥੇ ਆ?
ਆ, ਇੰਨਾ ਟ੍ਰੈਫਿਕ ਆ ਦੇਖ।
ਮੈਂ ਕਿੱਥੇ ਖਾਲੀ ਪਿਆ ਸਾਰਾ ਰੋਡ, ਕਿਹੜਾ ਟ੍ਰੈਫਿਕ ਹੈ?
ਆਹ
ਨਹੀਂ, ਹੁਣ ਕਿੱਥੇ ਕੁ ਜਾਣਾ ਭਾਜੀ?
ਬਸ ਥੋੜਾ ਹੀ ਅੱਗੇ ਆ।
ਥੋੜਾ ਜਿਹਾ ਅੱਗੇ ਜਾਣਾ, ਜਾਣੀ ਕਿ ਇੱਥੋਂ ਚਾਰ ਪੰਜ ਕਿਲੋਮੀਟਰ ਤੱਕ ਜਾਣਾ।
ਹਾਂ,
ਇੱਥੋਂ ਥੋੜਾ ਤਿੰਨ ਕਿਲੋਮੀਟਰ ਦਾ ਰਸਤਾ, ਇੱਥੇ ਕਿਹੜਾ ਚਾਰ ਕਿਲੋਮੀਟਰ ਆ ਗਿਆ ਤੇਰਾ?
ਉਹ ਤੂੰ ਯਾਰ ਉੱਥੇ ਆਪਾਂ ਸਮਾਨ ਚੱਕ ਕੇ ਲੈ ਕੇ ਆ ਜਾਣਾ ਯਾਰ ਆਪਾਂ, ਤੂੰ ਟੈਨਸ਼ਨ ਕਾਹਦੀ ਲੈਣਾ?
ਹੁਸ਼ਿਆਰਪੁਰ ਰੋਡ ਤਾਂ ਮਾਮਾ ਬਹੁਤ ਦੂਰ ਤੇ ਹੀ ਹੈ। ਬਸ
ਨਹੀਂ, ਮੈਨੂੰ ਜਿਹੜਾ ਨਾਲ ਚੱਕਿਆ ਕੋਈ ਸਾਲਾ ਸੌ ਕੁਆਂਟਲ ਦਾ, ਜਿਹੜਾ ਮੈਨੂੰ ਨਾਲ ਲੈ ਕੇ ਜਾਣਾ, ਜ਼ਰੂਰੀ ਸਮਾਨ ਚੱਕਣ ਹੀ ਜਾਣਾ।
ਉਹ ਅਸੀਂ ਕਿਹਾ ਚੱਲ ਜਾਣਾ ਆ, ਹਾਸੇ ਖੇਡੇ ਕਰਦੇ ਚੱਲ ਜਾਣੇ
ਲੈ
ਅਰੇ ਮਜ਼ਾਕ ਕਰਦੇ ਕਰਦੇ ਚੱਲ ਜੰਨੇ ਆ, ਕਿਹੜੀ
ਆ, ਹੋਰ ਕੀ
ਗੱਲਾਂ ਚੱਕ ਲਈਆਂ
ਗੱਲ ਆ ਉੱਥੇ ਯਾਰ।
ਹੈ।
ਹਾਸੇ ਖੇਡੇ ਦਾ। ਮੈਂ ਉਧਰ ਮੇਰਾ ਕੰਮ ਤੁਹਾਡੇ ਸਾਹਮਣੇ ਫੋਨ ਵੱਜੀ ਜਾਂਦਾ ਉਹਦਾ।
ਉਹ ਫੋਨ ਉਹਨੂੰ
ਕੋਈ ਨਹੀਂ, ਕਰਾ ਦਿੰਦੇ ਕੰਮ ਤੇਰਾ ਵੀ।
ਤੇਰੇ ਸਾਹਮਣੇ ਫਰੀਦ ਦਾ ਫੋਨ ਆਇਆ, ਉਹ ਕਹਿੰਦਾ ਕਹਾਂ ਰਹਿਤਾ ਹੈ?
ਸੋਨੂ ਨੂੰ ਕਹਿ ਤੂੰ ਫਰੀਦ ਕਿਹੜਾ ਫਰੀਦ ਕੌਣ ਆ ਇਹ?
ਉਹ ਯਾਰ ਇਹ ਭੁਜੀਆ, ਉਹ ਇਹ ਭੁਜੀਆ ਫੈਕਟਰੀ ਦਾ ਆ ਫੋਰਮੈਨ ਹੈ ਯਾਰ।
ਫਰੀਦ ਕਿਹੜਾ ਫੜ ਲਿਆ ਇਹਨੇ
ਸਾਲੇ
ਫੋਰਮੈਨ?
ਅਗਲਾ ਮੈਂ ਉਹ ਅਗਲੇ ਦੇ ਸੁੱਚ ਲਾਉਣ ਵਾਲੇ ਪਏ ਸੀ ਭੱਠੀਆਂ।
ਚੱਲ ਕੋਈ ਨਹੀਂ, ਸੋਚ ਲੱਗ ਜੂਗੇ। ਹਾਂ
ਆਹ ਸਲਮਾਨ ਖਾਨ ਯੇ ਹੋ ਯੇ। ਜਾ ਸਹੀ ਸੱਚਾਈ ਦੱਸ ਕਿੱਥੇ ਜਾਣਾ?
ਇੱਕ ਮਿੰਟ, ਇੱਕ ਮਿੰਟ ਦੱਸ ਦੇ।
ਦਾ ਸੱਚ, ਇੱਕ ਮਿੰਟ ਸੱਚ ਦੱਸਦਾ, ਦੇਖ ਮਾਤਾ ਨੇ ਤੈਨੂੰ ਬੁਲਾਇਆ, ਪਤਾ ਵੀ ਨਹੀਂ ਲੱਗਾ,
ਹਾਂ,
ਹਾਂ, ਅਸੀਂ ਤੈਨੂੰ ਲੈ ਚੱਲੇ ਆ।
ਅਸੀਂ ਤੈਨੂੰ ਲੈ ਚੱਲੇ ਆ ਯਾਰ।
ਨਹੀਂ ਮਾਤਾ ਨੇ ਤਾਂ ਬੁਲਾਇਆ, ਚੱਲ ਵਧੀਆ ਗੱਲ ਆ, ਪਰ ਏਦਾਂ ਥਰੋ ਬੁਲਾਇਆ ਮੈਨੂੰ।
ਹਾਂ
ਉਹ ਕਹਿੰਦੀ ਘਰੋਂ ਜੈਕਟ।
ਐ ਮੇਰੀ ਗੱਲ,
ਰਾਜੂ ਆਇਆ ਪਿੱਛੇ ਆ ਜਾ। ਸਾਲੇ ਹੁਣ ਲੈ ਤਾਂ ਆਏ, ਹੁਣ ਅੱਗੇ ਬਹਿ ਦੇ, ਹੁਣ ਪਹਾੜੀਆਂ ਸ਼ੁਰੂ ਹੋ ਜਾਣੀਆਂ, ਸਾਲੇ ਚੱਕਰ ਆਉਣ ਲੱਗ ਪਣੇ ਪਿੱਛੇ।
ਹੈ ਵਿੱਚ ਚੱਕਰ ਆਉਂਦੇ ਆ।
ਆਹੋ
ਓਕੇ ਚੱਲ ਆ ਜਾ, ਆ ਜਾ ਬਾਵੇ, ਰੋਕੀ ਮਾੜੀ ਜੀ।
ਚੰਡੋਲ ਲੈਣ ਲੱਗਿਆ ਨੀ ਤੈਨੂੰ ਚੱਕਰ ਆਉਂਦੇ ਸਾਲਿਆ।
ਸਾਲੇ ਅੱਗੇ ਕਹਿਣਾ ਕੋਈ ਨਾ ਕੁਛ ਕੁਛ ਨਾ ਕੋਈ ਤਾਂ ਕਹਿਣਾ ਹੀ ਆ।
ਚੱਲ ਚਾ ਆ, ਉਹਨੂੰ ਬਹਿ ਲੈਂਦੇ, ਆ ਜਾ ਆ ਜਾ ਆ ਜਾ, ਰੋਕ ਰੋਕ।
ਸਾਲੇ ਬਿਨਾਂ ਜੈਕਟ ਤੋਂ ਆਇਆ, ਹੁਣ ਏਦਾਂ ਹੀ ਜਾਊਂਗਾ।
ਚੱਲ ਆ ਜਾ।
ਟਿੱਕਾ ਦੇ ਕਿੱਦਾਂ ਕਾਲਾ ਲਾਇਆ, ਤਾਂ ਨਜ਼ਰ ਲੱਗੀ ਹੁੰਦੀ ਆ।
ਇਹਨੇ ਕਾਲ ਟਿੱਕਾ ਲਾਇਆ
ਉੱਥੋਂ
ਅੱਗੇ ਗਾਂਹ ਕਰੀ ਸੀਟ, ਸੀਟ ਗਾਂਹ ਕਰ ਲਾ।
ਆ ਦੇ ਐ ਦੇਖੀ
ਛੋਟੇ ਨਿਆਣੇ ਤਾਂ ਦੇਖਿਆ ਸੀਗਾ ਟਿੱਕਾ ਲਾਇਆ, ਇਹ ਵੀ ਛੋਟਾ ਨਿਆਣਾ ਹੀ ਆ।
ਹਾਂ, ਚੂਚੇ ਬੱਚਿਆਂ ਦੇ ਲਾਉਂਦੇ ਆ।
ਦਿਖਾ ਰਾਜੂ, ਦਿਖਾਈ ਤਾਂ ਸੀ ਬਾਬੇ ਨੂੰ। ਆ ਦੇਖ, ਦੇਖਿਆ ਨੀ?
ਕੀ
ਐਂ ਕਰਕੇ ਦਿਖਾਈ। ਆ ਦੇ ਕਿੱਦਾਂ ਲਾਇਆ ਤਾ।
ਨਾਲ ਉੱਪਰ ਸਾਲਾ ਲਿਖਾ ਵੀ ਲਿਆ, ਬੁਰੀ ਨਜ਼ਰ ਵਾਲੇ ਤੇਰਾ ਮੂੰਹ ਕਾਲਾ।
ਮੇਰਾ ਮੂੰਹ ਕਾਲਾ, ਮੂੰਹ ਤਾਂ ਇਹ ਤਾਂ ਪਹਿਲਾਂ ਹੀ ਕਾਲਾ, ਇਹਨੂੰ ਕੀ ਨਜ਼ਰ ਲੱਗਣੀ।
ਗੋਟੇ, ਤੇਰਾ ਮੂੰਹ ਕਾਲਾ।
ਚਲੋ ਜੈ ਮਾਤਾ ਦੀ,
ਜੈ ਮਾਤਾ ਦੀ।
ਹਾਂ ਠੀਕ ਆ, ਹੁਣ ਤਾਂ ਨਹੀਂ
ਜੈ ਮਾਤਾ।
ਹੁਣ ਓਕੇ ਆ।
ਉਲਟੀ ਆਊਗੀ ਤੈਨੂੰ?
ਨਹੀਂ ਨਹੀਂ, ਹੁਣ ਨਹੀਂ ਚੱਕਰ ਆਂਦੇ। ਉਹ ਅੱਗੇ ਬਹਿਣਾ ਸੀ, ਕੋਈ ਨਾ ਕੋਈ ਬਹਾਨਾ ਤਾਂ ਕਰਨਾ ਹੀ ਪੈਣਾ ਸੀ।
ਹੁਣ ਨਹੀਂ ਚੱਕਰ ਆਉਂਦੇ?
ਅਗਲੀ ਫੀਲਿੰਗ ਐਨ ਗੁੱਡ ਆਉਂਦੀ ਇਦਾਂ ਨਾ, ਇਦਾਂ ਸੀਟ ਐ ਪਿੱਛੇ ਨੂੰ ਕੀਤੀ ਹੋਵੇ।
ਹਾਂ,
ਹੁਣ ਇਹ ਘੋੜੇ ਵਾਲੀਆਂ ਲੱਤਾਂ ਐ ਇਹਨਾਂ ਦੀਆਂ, ਇਦਾਂ ਬੰਦੇ ਨੇ ਇਦਾਂ ਪੈਰ ਰੱਖਣਾ, ਇਦਾਂ ਐਨ ਇੰਜੋਏ ਨਾ ਜਾਵੇ, ਇਦਾਂ ਇੰਜੋਏ ਇੰਜੋਏ ਪਹਾੜੀ ਇਦਾਂ ਇਦਾਂ ਦਾ ਕਰਨਾ ਹੈ।
ਸ਼ੀਸ਼ਾ ਖੋਲ ਦੇ ਨਾ, ਲੱਤਾਂ ਬਾਹਰ ਹੀ ਕੱਢ ਲੈ ਸਾਲਿਆ।
ਕਰਕੇ ਕਹਦਾ ਭਾਜੀ ਸੌਰੀ ਆ, ਮੈਨੂੰ ਐਮਰਜੈਂਸੀ ਕੰਮ ਪੈ ਗਿਆ, ਹੈਨਾ।
ਕਹਿ ਦੇ ਉਹਨੂੰ
ਕਹਦੇ ਕਹਦੇ ਹੁਣ। ਹਾਂ,
ਹੈਲੋ, ਹਾਂਜੀ ਹਾਂਜੀ ਭਾਜੀ, ਮੈਨੂੰ ਲੱਗ ਜਾਣਾ ਥੋੜਾ ਟਾਈਮ, ਮੈਂ ਇੱਧਰ ਮਾੜਾ ਜਿਹਾ ਬਾਹਰ ਆ ਗਿਆ ਸੀ। ਉਹ ਥੋੜਾ ਜਿਹਾ ਮੁੰਡਾ ਠੀਕ ਨਹੀਂ ਸੀਗਾ, ਉਹ ਤਾਂ ਕਰਕੇ ਉਹਦੀ ਦਵਾਈ ਦੀ ਉਹ ਚੱਕਰ ਜਾਂਦੇ ਉਹਨੂੰ।
ਕੀ ਚੱਕਰ ਆਉਂਦੇ, ਪਿੱਛੇ ਬਹਿ ਕੇ ਇਹਨੂੰ ਚੱਕਰ ਆਉਂਦੇ।
ਨਹੀਂ ਹੈਗਾ, ਹੈਗਾ ਮੁੰਡਾ, ਉਹ ਕਰ ਦਿੰਦਾ।
ਇਹ ਇਹ ਕਹਿੰਦੇ ਮੈਨੂੰ ਚੱਕਰ ਆਉਂਦੇ, ਹੁਣ ਕਿਹਨੂੰ ਚੱਕਰ ਦਵਾਉਣ ਡਿਆ ਇਹ?
ਤੇ ਮਾੜਾ ਜਿਹਾ ਥੋੜਾ ਜਿਹਾ ਜਿਹੜਾ ਹੈਗਾ ਉਹ ਕਰਾ ਲਿਓ, ਬਾਕੀ ਬਾਅਦ ਚ ਕੋਈ ਨਹੀਂ, ਕੋਈ ਨਹੀਂ, ਸ਼ਾਮ ਨੂੰ ਆ ਜਾਣਾ ਫਿਰ ਮੈਂ, ਜਦ ਤੱਕ ਫਿਰ ਆ ਕੇ ਆਪਾਂ ਸਮਾਨ ਲੈ ਆਉਂਦੇ। ਨਹੀਂ ਕੋਈ ਨਹੀਂ, ਕੋਈ ਨਹੀਂ, ਠੀਕ।
ਸਾਲਾ ਅਗਲਾ
ਚੱਕਰ ਜੇ ਆਉਂਦੇ ਸੀ ਮੁੰਡੇ ਨੂੰ, ਇਹਨੂੰ ਇਹਨੂੰ ਚੱਕਰ ਆਉਂਦੇ ਸਾਲਿਆ, ਪਿਛਲੀ ਸੀਟ ਤੇ ਬਹਿ ਕੇ ਤੈਨੂੰ ਚੱਕਰ ਆਉਂਦੇ ਸੀ ਹੈਂ।
ਸਾਲਿਆ
ਹੈਂ, ਹੁਣ ਹੁਣ ਤੇਰੀ ਤੇਰੀ ਦਵਾਈ ਲੈਣ ਚੱਲੇ ਆ।
ਸਾਲਿਆ ਅਗਲਾ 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 ਕਹਿੰਦਾ ਕੀ, ਕਹਿੰਦਾ ਕਿੱਥੇ ਚਲਾ ਗਿਆ? ਕਹਿੰਦਾ ਤੂੰ ਕਿਹਾ ਆਇਆ ਕੌਣ ਮੁੰਡਾ ਆਇਆ?
ਹਾਂ,
ਮੈਂ ਉਹਨੂੰ ਮੈਂ ਕਿਹਾ ਜੀ ਉਹ ਮਾੜਾ ਜਿਹਾ ਮੁੰਡੇ ਨੂੰ ਚੱਕਰ ਆ ਗਿਆ ਸੀ, ਉਹ ਚੱਲੇ ਦਵਾਈ ਲੈਣ। ਚੱਲ ਕੋਈ ਨਹੀਂ, ਸੋਨੂੰ ਕਰ ਦੂ, ਪੰਜ ਮਿੰਟ ਦਾ ਹੀ ਕੰਮ ਹੈ। ਹੈ ਕੁਛ ਨਹੀਂ, ਉਹ ਬਸ ਉਹ ਸ਼ੀਟ ਜੀ ਕੱਸਣੀ ਹੈ, ਬਾਕੀ ਤਾਂ ਹੋਇਆ ਹੀ ਆ ਸਾਰਾ।
ਉਹ ਤੇ ਬਸ ਵੀ ਉਹਨੇ ਦੱਸ ਦੇਣੇ, ਉਹਨੂੰ ਕਹਿ ਦੇ।
ਚੱਲ ਫਿਰ ਐਵੇਂ ਹੀ ਐਵੇਂ ਹੀ ਰੌਲਾ ਪਾਈ ਜਾਂਦਾ
ਨਹੀਂ ਨਹੀਂ
ਹਾਂ,
ਸੀਗਾ, ਮੇਰਾ ਕੰਮ ਰਹਿ ਗਿਆ, ਉਹ ਹੋ ਗਿਆ, ਇਹ ਹੋ ਗਿਆ।
ਨਹੀਂ ਬਾਬਾ, ਤੇ ਸਾਲੇ ਉਹ ਆਹ ਹਾਲਾਤ ਹੈ ਜਾਣ ਵਾਲੇ,
ਨਹੀਂ ਉਦਾਂ ਤਾਂ ਜਾਣਾ ਨਹੀਂ ਸੀ, ਹੁਣ ਤੂੰ ਤੁਰ ਪਿਆ ਆ, ਬੜਾ ਵਧੀਆ ਚੱਲ ਪਿਆ ਆ।
ਜੈਕਟ ਪਾਉਣੀ, ਜੈਕਟ ਮੇਰੀ ਪਾਲਾ ਪਿੱਛੇ ਪਈ ਆ।
ਹਾਂ
ਉਹ ਤਾਂ ਕੋਈ ਨਹੀਂ।
ਉਦਾਂ ਉਦਾਂ ਇੱਕ ਗੱਲ ਆ ਰਾਜੂ, ਚਮੜੀ ਇਹਦੀ ਸੂਰਾਂ ਵਾਲੀ ਆ ਮੋਟੀ, ਇਹਨੂੰ ਠੰਡ ਠੁੰਡ ਨਹੀਂ ਲੱਗਦੀ ਸਾਲਾ?
ਹਾਂ,
ਨਹੀਂ ਚੱਲ ਸਾਲਿਆ, ਮੇਰੀ ਚਮੜੀ ਦਾ ਸੂਰਾ ਵਰਗੀ ਆ, ਤੇਰੀ ਦੇਖ ਲੈ ਕਿੰਨੀ ਕੁ ਨਰਮ, ਕਿੱਡਾ ਮੋਟਾ ਦੇਖ ਕਿੱਡਾ ਪਾਇਆ ਲੈ।
ਪੂਰੀ ਠੰਡ ਦੇ ਵਿੱਚ ਅੱਧੀ ਬਾਂਹ ਦੀ ਪੈ- ਮੈਂ ਮੋਟ ਥੱਲੇ ਕੁਛ ਨਹੀਂ ਪਾਇਆ ਇਹਦੇ, ਆਪਾਂ ਕੱਲੀ ਹੁੱਡੀ ਆ ਇਦਾਂ ਹੀ।
ਆ ਨਾ ਕੁਛ ਨਹੀਂ ਪਾਇਆ। ਆ ਤਾਂ ਜੈਕਟਾਂ ਦੇ ਕਿੱਦਾਂ ਦੋ ਤਿੰਨ ਰੱਖੀਆਂ ਜਦੋਂ ਪਤਾ ਨਹੀਂ ਸ਼ਿਮਲੇ
ਉਹ ਤਾਂ ਹੀ ਰੱਖੀਆਂ ਵੀ ਕਿਤੇ
ਉਹ ਭਰਾਵਾ
ਸਾਲੇ ਕਦੇ ਸਾਲੇ ਜੇ ਹਿਸਾਬ ਨਾਲ ਜੈਕਟਾਂ ਰੱਖੀਆਂ ਮਨਾਲੀ ਦਾ ਨਹੀਂ ਚੱਲੇ ਕਦੇ ਉਹ ਟੋਪੀ ਪਾ ਕੇ ਮੈਨੂੰ।
ਬਿਮਾਰ ਹੋ ਜਾਣਾ ਸੀ।
ਨਹੀਂ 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 ਨਹੀਂ, ਆਪਾਂ ਪਹੁੰਚ ਗਏ ਚਹਾਲ, ਪਹਾੜੀ ਏਰੀਆ ਸ਼ੁਰੂ ਹੋਣ ਲੱਗਾ ਬਈ ਹਨਾ।
ਹੂੰ,
ਆ ਉਲਟੀਆਂ ਉਲਟੀਆਂ ਵਾਲੇ ਬੰਦੇ ਫੜ ਲਓ।
ਗੋਲੀ ਖਾ ਲਓ ਗੋਲੀ।
ਉਹ ਤਾਂ ਚੱਲ ਠੀਕ ਆ, ਇੱਕ ਵਾਰ ਮਾੜੇ ਭਰਾਵਾ ਕਾਗਜ਼ ਵੀ ਚੈੱਕ ਕਰ ਲਾ।
ਮੋਰੇ ਹੀ ਆ, ਮੋਰੇ ਹੀ ਉਲਟੀਆਂ ਵਾਲਾ।
ਇੱਕ ਵਾਰ ਤਾਂ ਉਹਦੇ ਬਿਨਾਂ ਕਾਗਜ਼ਾਂ ਤੋਂ ਮੈਂ ਜਾ ਆਇਆ ਸੀਗਾ।
ਕਿੱਥੇ ਚਿੰਤਪੁਰਨੀ
ਕਾਗਜ਼ ਨੇ
ਨਹੀਂ, ਚੈੱਕ ਕਰ ਲਾ, ਹੈਗੇ ਆ ਵਿੱਚ।
ਦਸ ਟੀਪਾਂ ਦੇ ਕਿੱਦਾਂ ਲਾਈਆਂ ਐ ਤਾਂ ਤੂੰ ਨਵੀਂ ਲੈ ਲਾ।
ਉਹ ਟੁੱਟ ਉਹ ਟਾਈਮ ਇੰਨਾ ਕੀ ਲੱਗਾ ਰਹਿੰਦਾ।
ਕੀ ਚੈੱਕ ਕੀ ਕਰਨਾ? ਆਰਸੀ ਹੈਗੀ ਆ, ਆ ਪੋਲਿਊਸ਼ਨ ਆ, ਇੰਸ਼ੋਰੈਂਸ ਕਿੱਥੇ ਆ?
ਇੰਸ਼ੋਰੈਂਸ ਤਾਂ ਚੱਲ ਹੈਗੀ ਆ ਅਗਲੇ ਸਾਲ ਦਾ ਦੋ ਹਜ਼ਾਰ ਚੌਵੀ ਤੱਕ ਆ। ਪੋਲਿਊਸ਼ਨ ਦੇਖ ਯਾਰ, ਮੈਨੂੰ ਉਹਦਾ ਡਾਊਟ ਆ ਮਾੜਾ ਜਿਹਾ।
ਪੋਲਿਊਸ਼ਨ ਨਹੀਂ ਚੈੱਕ ਕਰ ਲਾ। ਉਹ ਸਾਲਾ ਦੋ ਹਜ਼ਾਰ ਚੌਦਾਂ ਦਾ ਕਰਾਇਆ ਆ ਦੇ ਕੋਈ
ਬਸ ਕਰ,
ਗਿਆਰਾਂ ਤੇਈ, ਸੱਤ ਗਿਆਰਾਂ ਤੇਈ ਆ ਦੇਖ।
ਸਾਲਾ ਦੇ ਕਿੱਥੇ ਉਹ ਤਾਂ ਸਾਲਿਆ ਗੱਡੀ ਇਸ਼ੂ ਨੰਬਰ ਆ
ਹਾਂ,
ਰੋਕ, ਮੈਂ ਗੱਡੀ ਰੋਕਦਾ ਯਾਰ।
ਤੇਈ ਤੱਕ ਆ, ਖਤਮ ਹੋਇਆ ਆ,
ਤੇਈ ਤੱਕ ਖਤਮ ਹੈ।
ਖਤਮ? ਸੱਚੀ ਖਤਮ ਹੋਇਆ ਆ?
ਖਤਮ ਆ, ਚੌਵੀ ਚੱਲਦਾ ਸਾਲਿਆ।
ਆਹੋ, ਸੱਤ ਗਿਆਰਾਂ ਤੇਈ।
ਤੁਮ ਤੁਹਾਨੂੰ ਸੱਤ ਸਾਲ ਹੋ ਗਏ।
ਫਿਰ ਰਾਜ ਕਰਾਉਣਾ ਪੈਣਾ। ਉਹ ਭਰਾਵਾ ਲਗੋਲਾ ਨਹੀਂ ਵੀ ਫੜਨਾ ਪੁਲਿਸ ਵਾਲਿਆਂ ਨੇ, ਪੇਪਰ ਜਿਹਾ ਦੇਖ ਕੇ ਫੜ ਲੈਣਾ। ਬੰਦ ਕਰ ਲੈ ਇਹਨੂੰ।
ਉਹ ਪੋਲਿਊਸ਼ਨ ਖਤਮ ਹੋ ਗਿਆ,
ਚੈੱਕ ਕਰ।
ਅੱਧੇ ਫਸਾ ਦੇ।
ਪੋਲਿਊਸ਼ਨ ਖਤਮ ਹੋ ਗਿਆ।
ਇੱਕ ਨਾ ਤੁਹਾਨੂੰ ਇਹਦੀ ਗੱਲ ਦੱਸਦੇ ਸੋਭੇ ਦੀ, ਇਹਨਾਂ ਕਾ ਚਿੰਤ
ਲੜਾਈ ਉੱਥੇ ਬਾਬੇ ਕੁੱਟ ਬਹੁਤ ਪੈਣੀ ਸਾਡੇ, ਬਹੁਤ ਮਸੀ
ਹਾਂ
ਚਿੰਤਪੁਰਨੀ
ਬਚੇ ਰਾਜੂ। ਅਸੀਂ ਜੀ ਹੋਟਲ ਲੈ ਲਿਆ ਰਾਜੂ, ਸੌਂ ਗਏ ਜੀ ਬੜੇ ਮਜ਼ੇ ਨਾਲ।
ਹਾਂ, ਅੱਛਾ, ਹਾਂ,
ਸਰਦੀਆਂ ਦੇ ਦਿਨ, ਸਵੇਰ ਨੂੰ ਕਹਿੰਦੇ ਜੀ ਆਪਾਂ ਨਾ ਛੇ ਵਜੇ ਵਾਪਸੀ ਤੁਰਨਾ ਕਿ ਆਪਾਂ ਚਾਰ ਵਜੇ ਮੱਥਾ ਟੇਕਣਾ।
ਅੱਛਾ, ਹਾਂ
ਤੈਨੂੰ ਪਤਾ ਠੰਡ ਦਾ ਟਾਈਮ ਹੈ, ਉੱਠ ਕਿੱਥੇ ਹੁੰਦਾ।
ਹਾਂ
ਸਾਨੂੰ ਛੇ ਕੁ ਵੱਜ ਗਏ ਉੱਠਦੇ ਉੱਠਦੇ ਜੀ।
ਹਾਂ
ਸਾਡੀ ਮਾੜੀ ਕਿਸਮਤ।
ਇਹਨਾਂ ਇਹਨਾਂ ਦੇ ਕਮਰੇ ਦਾ ਨਾ ਗੀਜ਼ਰ ਨਹੀਂ ਚੱਲਿਆ।
ਗੀਜ਼ਰ ਨਹੀਂ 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 ਗੀਜ਼ਰ ਚੱਲਦਾ ਸੀ
ਹਾਂ,
ਹਾਂ,
ਜਦੋਂ ਜਦੋਂ ਪੰਜ ਮਿੰਟ ਚੱਲਦਾ ਸੀ, ਐਮਸੀਬੀ ਡਿੱਗ ਪੈਂਦਾ ਸੀ।
ਅੱਛਾ,
ਅੱਛਾ,
ਬਾਕੀ ਸਾਰੇ ਹੋਟਲ ਦੀ ਲਾਈਟ ਚੱਲੇ, ਸਾਡੀ ਸਾਡੇ ਕਮਰੇ ਦੀ ਬੰਦ ਹੋ ਜਾਂਦੀ ਸੀ।
ਹਾਂ,
ਸਨੀ ਤੈਨੂੰ ਪਤਾ ਸਨੀ ਪਾਗਲ ਹੈ।
ਉਹ ਪਤਾ ਇਹ ਨਹਾਉਂਦੇ ਤਾਂ ਹੈ ਨੀ ਗੇ।
ਸਨੀ ਨੇ ਕੀ ਕੀਤਾ, ਸਨੀ ਕਹਿੰਦਾ ਭਾਜੀ ਚੱਲ ਉੱਠ, ਕਹਿੰਦਾ ਮੈਨੂੰ ਦੱਸ ਐਮ ਸੀ ਬੀ ਕਿੱਥੇ ਆ, ਕਹਿੰਦਾ ਤੂੰ ਤਾਂ ਬਿਜਲੀ ਦਾ ਕੰਮ ਕਰਦਾ।
ਹਾਂ
ਮੈਂ ਕਿਹਾ ਚੱਲ ਤੂੰ ਤੁਰ ਚੱਲ ਦੇਖਦੇ ਆ।
ਹਾਂ, ਵੀ ਦੇਖਦੇ ਆ ਕੀ ਹੋਇਆ।
ਬਾਬੇ ਮੈਂ ਕਿਹਾ ਇਹ ਚੱਕੂਗਾ, ਇਹਨੇ ਸਾਰੇ ਹੀ ਸੱਟ ਤੇ, ਸਾਰੇ ਸੱਟ ਕੇ ਆਪਣਾ
ਹਾਂ
ਵੱਡਾ ਵੱਡੇ ਇੰਜੀਨੀਅਰ।
ਔਨ ਕਰ ਲਿਆ, ਅਸੀਂ ਆਪਣਾ ਔਨ ਕਰ ਲਿਆ। ਅਸੀਂ ਜੀ ਨਹਾਉਣ ਲੱਗ ਪਏ
ਹਾਂ
ਹਾਂ
ਉੱਥੇ ਜੀ, ਹੋਟਲ 'ਚ ਖੱਪ ਪੈ ਗਈ ਕਿ ਜੀ ਮੁੰਡਿਆਂ ਨੇ ਉੱਥੇ ਵੀਡੀਓ ਆ ਗਈ ਸਾਡੀ ਕਿ ਇਹਨਾਂ ਨੇ ਜੀ ਉੱਥੇ ਕੈਮਰਿਆਂ 'ਚ ਉਹ ਦੇਖ ਲਈ ਹੋਊਗੀ ਕਿ ਐਮਸੀਬੀ ਬੱਤੀ ਬੰਦ ਕਰਤੀ ਸਾਰੇ ਹੋਟਲ ਦੀ।
ਹਾਂ ਹਾਂ
ਹੂੰ
ਸਾਡੇ ਸਾਹਮਣੇ ਕਮਰੇ ਵਾਲੇ ਵੀ ਸੀ, ਉਹ ਵੀ ਸਾਲੇ ਸਾਡੇ ਨਾਲ ਨਹਾ ਲੈ।
ਹਾਂ ਹਾਂ
ਜਦੋਂ ਨਾ ਉੱਥੇ ਤੈਨੂੰ ਪਤਾ ਮਿੰਟ ਤਾਂ ਪਹਾੜੀ ਇਕੱਠੇ ਹੋ ਜਾਂਦੇ ਆ।
ਹਾਂ।
ਮੋਟਰਸਾਈਕਲ ਖੜਾ ਸੀ, ਅਸੀਂ ਮੱਥਾ ਟੇਕਣ ਚਲੇ ਗਏ। ਅਸੀਂ ਚਾਹ ਪੀਂਦੇ ਸੀ, ਬਾਹਰ ਹੀ ਦੁਕਾਨ ਸੀ, ਤੇ ਸਨੀ ਨੇ ਦੇਖਿਆ ਕਿ ਹਨਾ ਉਹ ਪੰਜ ਸੱਤ ਪਹਾੜੀਏ ਜਿਹੇ ਲੈ ਕੇ ਆਂਦਾ ਪਿਆ, ਇਹ ਭਰਾਵਾ ਜਾ ਕੇ ਫਸ ਨਾ ਪਿਆ ਉੱਥੇ।
ਸਨੀ।
ਹੋਰ ਮੈਂ ਕਿਹਾ ਲੈ ਵੀ ਮਿੱਤਰਾ ਇੱਥੇ ਦਾ ਜੋ ਜੁੱਤੀਆਂ ਵਾਲਾ ਕੰਮ ਹੋ ਗਿਆ, ਮੈਂ ਟੇਕਣ ਮੱਥਾ ਇਹ ਖਾ ਕੇ ਜਾਵਾਂਗੇ ਜੁੱਤੀਆਂ।
ਹਾਂ। ਛੇਤਰ।
ਪਰ ਨਹੀਂ, ਫੇਰ ਵੀ ਰਾਜੂ ਵਧੀਆ ਬਚਾਅ ਹੋ ਗਿਆ।
ਬਚਾਅ ਹੋ ਗਿਆ।
ਹਾਂ।
ਉਹ ਦੁਕਾਨਦਾਰ ਯਾਰ, ਜਿਹੜਾ ਦੁਕਾਨਦਾਰ ਸੀ ਉਹਨੇ ਦੁਕਾਨਦਾਰ ਨੇ ਮੈਨੂੰ ਠੰਡਾ ਕੀਤਾ, ਕਹਿੰਦਾ ਤੁਸੀਂ ਗਲਤ, ਕਹਿੰਦਾ ਜਦ ਤੱਕ ਤੁਸੀਂ ਤੁਹਾਨੂੰ ਪਤਾ ਰੂਮ ਨਹੀਂ ਸਹੀ ਹੈਗਾ ਤੁਸੀਂ ਕਿਉਂ ਦਿੰਦੇ ਅਗਲੇ
ਜਾਣੀ ਕਿ ਇੱਥੋਂ ਪਤਾ ਲੱਗਦਾ ਬਾਹਰ ਆ ਕੇ ਬੰਦਾ ਕਦੀ ਪੰਗੇ ਨਾ ਲਵੇ, ਕਦੀ ਕਿਸੇ ਨਾਲ।
ਤੁਸੀਂ ਕੀ ਹੋ ਦਿੱਤਾ?
ਨੂੰ।
ਹਾਂ।
ਲਾਈਟਾਂ ਚੱਲਦੇ, ਜਦੋਂ ਸਾਲਾ ਗੀਜ਼ਰ ਚਲਾਈਏ ਉਹਦੇ ਠਾ, ਗੀਜ਼ਰ ਚਲਾਈਏ ਠਾ ਠਾ ਹੋ ਜਾਵੇ।
ਬੰਦ।
ਲੈ ਪੂਰਾ ਇਹ ਤਾਂ ਹੋਟਲ ਦੀ ਗਲਤੀ ਸੀ।
ਨਹੀਂ, ਇਹ ਤਾਂ ਫਿਰ ਯਾਰ ਹੋਟਲ ਵਾਲਿਆਂ ਦੀ ਗਲਤੀ ਸੀ ਇਹਦੇ ਵਿੱਚ। ਇਹ 'ਚ ਤਾਂ ਹੋਟਲ ਵਾਲਿਆਂ ਦੀ ਗਲਤੀ ਆ, ਇਹ 'ਚ ਤਾਂ ਕੋਈ
ਉਹਨਾਂ ਨੂੰ ਉਹਨਾਂ
ਆ ਉਹ ਤਾਂ
ਚੱਕਰ ਨਹੀਂ।
ਨੂੰ ਰੂਮ ਚਾਹੀਦਾ ਹੀ ਨਹੀਂ ਸੀ ਦੇਣਾ।
ਫਿਰ ਅਸੀਂ ਇਹੀ ਗੱਲ ਕਹੀ ਫਿਰ ਅਗਲੇ ਨੂੰ।
ਹਾਂ, ਇਹ ਤਾਂ ਵੀ ਹੋਟਲ ਵਾਲਿਆਂ ਨੂੰ ਤੁਹਾਨੂੰ ਕਹਿਣਾ ਚਾਹੀਦਾ ਸੀਗਾ। ਹੋਟਲ ਵਾਲੇ ਕੀ ਕਹਿੰਦੇ, ਉਹ ਗੱਲ ਨਹੀਂ ਸੁਣਦੇ ਸੀ।
ਹਾਂ ਤੇ ਨਹੀਂ ਨਹੀਂ ਹੋਟਲ ਵਾਲੇ ਹੀ ਔਖੇ ਹੋਏ ਸਨ ਨਾ ਕਿ ਤੁਸੀਂ ਬਾਤੇ ਬਾਕੀਆਂ ਦੀ ਕਾਹਦੇ ਬੰਦ ਕੀਤੀ ਬੱਤੀ, ਤੁਸੀਂ ਆਪਣੇ ਤੁਸੀਂ ਆਪਣੀ ਆਪਣੀ ਚਾਲੂ ਕਰ ਲਈ।
ਬਾਕੀ ਉਹ ਕਹਿੰਦੇ ਇੰਜੀਨੀਅਰ, ਵੱਡੇ ਇੰਜੀਨੀਅਰ ਤੁਹਾਡੇ ਹੋਟਲ ਦੇ ਵਿੱਚ ਬੈਠੇ ਹੋਣ, ਬਾਕੀਆਂ ਦੀਆਂ ਬੱਤੀਆਂ ਬੰਦ ਤੇ ਸਾਡੀਆਂ ਚਾਲੂ।
ਉਹ ਨਹੀਂ ਨਹੀਂ ਆਪਣਾ
ਰਾਜੂ
ਹਾਂ।
ਹੁਣ ਭੈਣ ਚੋਦ
ਪੱਖਾ ਲੈ ਕੇ ਗਿਆ ਸਾਡਾ, ਪੱਖਾ ਠੀਕ ਕਰਨਾ ਦਿੱਤਾ, ਪੱਖਾ ਅਸੀਂ ਇਹਨੂੰ ਦਿੱਤਾ ਭੂਰਾ ਬਰਾਊਨ,
ਹੂੰ। ਅੱਛਾ।
ਦਿੱਤਾ ਵਾਈਟ
ਇਹਨੇ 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 ਵਾਪਸ ਦਿੱਤਾ ਸਾਨੂੰ ਕਿਹੜਾ ਪੱਖਾ ਦਿੱਤਾ? ਵਾਈਟ।
ਵਾਈਟ
ਅੱਛਾ।
ਪਰ ਕਿਹੜੇ ਦਿੱਤੇ? ਲਾਲ।
ਲਾਲ।
ਹਾਂ।
ਉਹ ਸਾਲੇ ਸੱਤ ਸਾਲ ਹੋ ਗਏ ਨਾ।
ਉਹ ਯਾਰ
ਅੱਛਾ, ਉਹਦੀ ਇੱਕ ਸਿਫਤ ਹੈ, ਇੱਕ ਹੋਰ ਦੇਖ ਲਾ, ਨਾ ਪੱਖਾ ਹੌਲੀ ਹੋਣਾ,
ਉਹ ਬੰਦ ਵੀ ਨਹੀਂ ਹੁੰਦਾ ਹੁਣ
ਹਾਂ।
ਨਾ ਇੱਕ ਨੰਬਰ ਤੇ ਦੋ ਨੰਬਰ ਤੇ, ਸਿਰਫ ਇੱਕ ਸਪੀਡ ਨਾਲ ਫੁੱਲ ਪੰਜ ਤੇ ਚੱਲਣਾ,
ਨਾ ਤੇ ਫੁੱਲ ਰਹਿੰਦਾ, ਫੁੱਲ ਫੁੱਲ।
ਫੁੱਲ ਤੇ ਚੱਲਦਾ।
ਉਹ ਇਦਾਂ ਆ, ਉਹ ਪੱਖੇ ਤੇ ਨਾ ਥੱਲੇ ਇਦਾਂ ਆ ਜਿੱਦਾਂ ਨਾ ਉਹ ਇੱਕ ਮਸ਼ਹੂਰੀ ਨਹੀਂ ਆਉਂਦੀ ਹੁੰਦੀ ਜਦੋਂ ਪੱਖੇ ਥੱਲੇ ਆ ਜਾਂਦੇ ਉਹ ਗੰਜੇ ਐਦਾਂ ਬਾਲ ਬੰਦਾ ਗੰਜਾ ਹੋ ਜਾਂਦਾ, ਉਹ
ਫੁੱਲ ਤੇ ਚੱਲਣਾ ਉਹ। ਪਤਾ ਨਹੀਂ ਕਿਹੜੀ ਆਈਟਮ ਲਾਈ ਆ ਇਹਨੇ।
ਹਾਂ।
ਪੱਖਾ ਲਾਇਆ ਇਹਨਾਂ ਦੇ। ਨਾਲੇ ਇਹਨਾਂ ਦੇ ਪਸੀਨਾ ਨਹੀਂ ਆਉਂਦਾ ਉਹ ਪੱਖੇ ਥੱਲੇ ਖੜ ਕੇ।
ਆਹ ਦੇ ਤਾਂ ਤਾਂ ਹੀ ਪੱਖਾ ਇਹਨੇ ਆਪਣਾ ਆਪਣਾ ਲਾ ਕੇ ਇਹਨੇ ਸਾਨੂੰ ਦਿੱਤਾ ਆ, ਇਹਨੂੰ ਗਰਮੀ ਬਹੁਤ ਲੱਗਦੀ ਆ।
ਨਾਲੇ ਇਹਨਾਂ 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 ਦੇ ਤਾਂ ਹੀ ਰਾਮੂ ਸਾਰੇ ਹੈਪੀ ਰਹਿੰਦੇ ਆ। ਗਰਮੀ ਬਹੁਤ ਲੱਗਦੀ
ਖੜ ਜਾ, ਉਹਦਾ ਫੋਟੋ ਕ੍ਰਿਸਮਸ ਦਾ ਬਹੁਤ ਸੋਹਣਾ ਬਣਾਇਆ ਇਹ ਉਦਾਂ ਨਾ
ਆ। ਫੋਟੋ ਖਿੱਚ ਰਾਜੂ ਇੱਕ ਮੇਰੀ ਯਾਰ।
ਹਾਂਜੀ ਹਾਂਜੀ, ਲਓ ਫੋਟੋ ਤੇਰੀ ਲਿਆ ਤੁਹਾਡੀ ਫੋਟੋ।
ਫੋਟੋ ਬਲੌਗ ਬਣਦਾ ਪਿਆ ਫੋਟੋਆਂ। ਸੋਬੇ ਉਹਦੇ ਤੇਰਾ ਮਿੱਤਰ
ਅਰ ਚੱਪਲਾਂ ਹੋਣੀਆਂ ਤੇਰੀਆਂ ਨਾਲ।
ਸੋਬੇ, ਉਹ ਸੋਬੇ ਜਿੱਥੇ ਕਰਾਇਆ ਪੋਲੂਸ਼ਨ, ਪੋਲੂਸ਼ਨ ਦੀ ਬੈਕ ਸਾਈਡ ਤੇ ਲੋਕੇਸ਼ਨ ਬਹੁਤ ਘੈਂਟ ਆ। ਆ ਬੱਚਿਆਂ ਲਈ ਬਹੁਤ ਸੋਹਣਾ ਬਣਿਆ ਆ, ਆ ਟ੍ਰੈਂਪੋਲਿਨ ਵਗੈਰਾ, ਆ ਗਾਰਡਨ ਬਹੁਤ ਯਾਰ ਬਹੁਤ ਸੋਹਣਾ ਬਣਾਇਆ ਨਾ ਇਹਦੇ ਗਾਰਡਨ ਜਿਹਾ ਝੱਕਾ ਜਿਹਾ ਵੱਖਰਾ ਜਿਹਾ ਹੀ ਆ।
ਹਾਰਡ ਆ।
ਹਾਂ ਹਨਾ।
ਮੇਰੀ ਛੋਟੀ ਥੱਲੇ ਪਈ ਹੈ, ਮੈਂ ਗੱਲ ਗੱਲ ਕਰਾ।
ਵਧੀਆ ਕੇਅਰ ਕੀਤੀ ਪਈ ਹੈ ਨਾ।
ਹੂੰ ਹੂੰ
ਹੈਲੋ।
ਹੈਲੋ,
ਫੋਟੋ ਸੈਸ਼ਨ ਹੀ ਵਧੀਆ, ਹੁਣ ਫੋਟੋ ਸੈਸ਼ਨ ਸ਼ੁਰੂ ਹੋ ਗਿਆ।
ਫੋਟੋ ਸੈਸ਼ਨ ਕਰਦੇ ਆ,
ਆ ਇਹਨੂੰ ਛੋਟੀ ਚੇਅਰ ਵੀ ਲੈ ਆਓ।
ਸੋਭਾ ਉੱਦਾਂ ਸੋਭਾ ਉਹਦਾ ਬਾਹਰ ਆ ਕੇ ਮੱਛਰ ਜਾਂਦਾ ਦੇਖਿਆ ਮੈਂ ਆਪਣੇ ਏਰੀਏ 'ਚ ਆ ਕੇ।
ਉਹ ਚੇਅਰ ਤੇ ਬਹਿ ਕੇ। ਹਾਂ, ਏਦਾਂ ਏਦਾਂ ਕਰਨਾ ਪੈਂਦਾ ਏਦਾਂ।
ਉਹਦੇ ਹਰਕਤਾਂ ਆ ਜਾਂਦੀਆਂ ਬਾਂਦਰ ਵਾਲੀਆਂ ਇਹਦੀਆਂ। ਹੁਣ ਉਧਰ ਫੋਟੋ ਸੈਸ਼ਨ ਸ਼ੁਰੂ ਹੋ ਗਿਆ। ਲੋਕੇਸ਼ਨ ਬਹੁਤ ਸੋਹਣੀ ਆ। ਪੋਲੂਸ਼ਨ ਕਰਾਉਣ ਰੁਕੇ ਸੀਗੇ, ਪਿੱਛੇ ਲੋਕੇਸ਼ਨ ਦੇਖਣ ਲੱਗ ਪਏ। ਪਾਰਕ ਵਗੈਰਾ ਬਹੁਤ ਸੋਹਣੀ ਆ, ਤੁਹਾਨੂੰ ਦਿਖਾਉਂਦੇ ਆ। ਉਹ ਸੋਭੇ ਨੇ ਫੋਟੋ ਖਿੱਚਦੇ ਪਏ। ਉਹਦੇ ਉਹ ਬਣਿਆ ਸਟੂਡੀਓ ਵਾਲਾ। ਉਹਦੇ ਉਹ ਤੰਗੋ studio photo photo session ਹੋ ਰਿਹਾ।
ਉਹ ਸੱਚੀ ਸੋਹਣੀ ਆਈ ਆ ਯਾਰ।
ਪਹਿਲਾ ਫੋਟੋ ਪਹਿਲਾ ਫੋਟੋਗ੍ਰਾਫਰ ਬਣਿਆ ਸੀਗਾ, ਹੁਣ ਫੋਟੋ ਖਿਚਾਉਣ ਵਾਲਾ ਬਣ ਗਿਆ। ਉਹਦੇ
ਓਏ ਰਾਜੂ, ਇੱਥੇ ਖਿੱਚੀ ਫੋਟੋ।
ਮੈਂ ਕਹਿੰਦਾ ਉਹ ਘੋੜੇ ਤੇ ਬਹਿ ਜਾ ਤੂੰ, ਸਾਲਾ ਘੋੜੇ ਨਿਆਣਾ ਨਿਆਣਾ ਬਣ ਗਿਆ ਦੋ ਸਾਲ ਦਾ, ਤੋੜ ਦੇ। ਸੋਭਾ ਕਿੱਥੇ ਗਿਆ? ਸੋਬੇ ਕੁਰ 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 ਕੁਰ। ਲਓ ਜੀ, ਗੱਡੀ ਦਾ ਪੋਲੂਸ਼ਨ ਕਰਾ ਕੇ ਪਿੱਛੇ ਖੱਪ ਖੁੱਪ ਪਾ ਕੇ ਹੁਣ ਨਿਕਲੀ ਆ ਦੁਬਾਰਾ ਮਾਤਾ ਦੇ ਭਵਨ ਵੱਲ।
ਖੱਪ ਖੁੱਪ ਆ ਗਏ। ਹੁਣ ਹੁਣ ਸੋਭਾ ਸਾਡਾ ਗਿਆ ਮੱਛਰ।
ਕੱਪੜੇ
ਸੋਭਾ ਗਿਆ ਮੱਛਰ, ਸੋਭਾ ਇਹਦੇ ਵਿੱਚ ਤਾਂ ਇੱਥੇ ਬਾਂਦਰ ਵਾਲੀ ਆਤਮਾ ਆ ਜਾਂਦੀ ਆ ਪੂਰੀ, ਪੂਰਾ ਬਾਂਦਰ ਬਣ ਜਾਂਦਾ, ਮੋਟਾ ਬਾਂਦਰ ਇਹ।
ਕੱਪੜੇ ਗੰਦੇ ਹੋ ਗਏ। ਹੋਰ
ਆਹ ਪਕੌੜਿਆਂ ਵਾਲਾ ਬਹੁਤ ਮਸ਼ਹੂਰ ਹੈ ਇੱਥੇ ਦਾ।
ਆ ਬੜਾ
ਆਹ ਹੈ ਨਾ, ਰਸ਼ ਹੀ ਰਹਿੰਦਾ ਚੌਵੀ ਘੰਟੇ ਇੱਥੋਂ।
ਰਾਸ਼ੇ ਰਹਿੰਦਾ, ਰਾਸ਼ੇ ਰਹਿੰਦਾ ਭਾਜੀ। ਚਾਹ ਬਹੁਤ ਵਧੀਆ ਜੀ।
ਚਾਹ ਬਹੁਤ ਵਧੀਆ, ਚਾਹ ਦਾ ਸ਼ੌਕੀਨ ਆ ਉਹ ਤਾਂ ਤੂੰ ਦੇਖਿਆ। ਪਹੁੰਚ ਗਏ ਹੁਣ ਪਾਰਕਿੰਗ ਦੇ ਵਿੱਚ, ਉਤਰੀਏ ਹੁਣ ਮਾਤਾ ਦੇ ਭਵਨ ਦੇ ਵਿੱਚ, ਚੱਲੀਏ ਮੱਥਾ ਟੇਕਣ। ਫੋਟੋਗ੍ਰਾਫਰ ਇਹ ਵੀ ਤਕੜਾ ਆ। ਓਏ ਪੈਦਲ ਯਾਤਰਾ ਸ਼ੁਰੂ ਹੋ ਗਈ ਆ। ਸੋਭੇ ਹੋਣੀ ਸੋਭੇ ਹੋਣੀ ਕੰਮ ਤੋਂ ਛਡਾ ਕੇ ਮਾਤਾ ਦੇ ਲਿਆਂਦੇ ਆ, ਉਹ ਤੁਰਿਆ ਜਾਂਦਾ ਉਹਦੇ। ਆ ਜੈਕਟ ਤਾਂ ਲਾ ਦੇ ਭਰਾਵਾ, ਠੰਡ ਲੱਗਦੀ ਮੈਨੂੰ। ਹੋਟਲ ਦਿਖਾ ਲਈਏ ਜਿਹੜੀ ਤੁਹਾਨੂੰ ਸਟੋਰੀ ਦੱਸੀ ਸੀ ਐਮ ਸੀ ਵੀ ਵਾਲੀ।
ਆਹ ਦੇਖ, ਆਹ ਦੇਖ,
ਆਹ ਹੋਟਲ ਹੈ, ਹੋਟਲ ਕ੍ਰੌਨ। ਹੋਟਲ ਵਾਲਿਆਂ ਨੇ ਮਾੜੀ ਕੀਤੀ ਉਹ ਤਾਂ ਤੂੰ, ਜਾਂ ਹੋਟਲ ਵਾਲਿਆਂ ਨੇ ਤੇਰੇ ਨਾਲ ਮਾੜੀ ਕੀਤੀ?
ਤੂੰ ਹੁਣ ਨਾ ਕਹਿ, ਜੇ ਪਛਾਣ ਲਿਆ ਉਹਨੇ ਹੁਣ ਵੀ ਫੜ ਲੈਣਾ ਇਹਨੂੰ।
ਹੋਟਲ ਵਾਲਿਆਂ ਨੇ ਮਾੜੀ ਕੀਤੀ ਨਾ। ਹੁਣ ਤੱਕ ਇੱਥੇ ਹੁਣ ਤਾਂ ਹੋ ਗਿਆ
ਫਿਰ ਮੁੜ ਕੇ ਬਾੜਨਾ ਹੀ ਨਹੀਂ ਉਹਨੇ ਨਾ ਰਹਿ ਤੂੰ ਭਰਾਵਾ ਬਾਹਰ ਹੀ।
ਨਹੀਂ ਨਾ ਮੰਨਤ ਵਾਲਿਆਂ ਨੇ ਵੀ ਸੋਹਣਾ ਬਣਾ ਲਿਆ। ਇਹ ਵੀ ਹੋਟਲ ਸਾਡਾ ਪੱਕਾ ਹੀ ਹੈ ਵੀ।
ਚਲੋ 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 ਅੱਗੇ ਚੱਲਦੇ ਹੁਣ।
ਹੂੰ
ਤੁਰਦੇ ਤੁਰਦੇ ਸਾਨੂੰ ਲੱਗੀ ਭੁੱਖ। ਰਾਹ 'ਚ ਦਿਸਿਆ ਭਟੂਰੇ ਨੂੰ ਕੁਲਚੇ ਵਾਲਾ।
ਬਟੂਰੇ ਨੂੰ ਕੁਲਚਾ।
ਆਹ ਤਾਂ ਭਟੂਰਾ ਹੀ ਆ।
ਹੁਣ ਦੱਸ ਕਿਹੜਾ ਕੁਲਚਾ ਖਾਣਾ? ਬਨਾਨਾ ਕੁਲਚਾ ਖਾਣਾ ਹੈ?
ਔਰ ਆ ਕਈ
ਅੰਕਲ, ਇੱਕ ਬਨਾਨਾ ਕੁਲਚਾ ਬਣਾ ਦੇ ਇਹਨਾਂ ਨੂੰ।
ਬਨਾਨਾ ਕੁਲਚਾ ਆ ਬਣਾਓ ਅੰਕਲ ਜੀ, ਇੱਕ ਬਨਾਨਾ ਕੁਲਚਾ।
ਇਹਨੂੰ ਅੰਕਲ ਬਣਾ ਮਾੜਾ ਜਿਹਾ, ਅੰਕਲ ਵੀ ਖਾਂਦਾ ਕੁਲਚੇ। ਅੰਕਲ ਕੇਲਾ ਛਿੱਲ ਕੇ ਪਾਏ।
ਆ ਹੋ ਗਿਆ ਜੀ।
ਕੁਲਚੇ ਉਹਦਾ ਲੈ ਸਵਾਦ ਆ ਗਿਆ, ਪੁਰਾਣਾ ਪੁਰਾਣਾ ਜ਼ਮਾਨਾ ਯਾਦ ਆ ਗਿਆ।
ਦੰਦੀ ਦਾ ਦੰਦੀ ਦਾ ਮਾਰ ਲਾ ਹੈ ਵੇ, ਦੰਦੀ ਮਾਰੀ ਨਹੀਂ, ਕੁਲਚਾ ਬਹੁਤ ਸਵਾਦ।
ਘੈਂਟ ਹੈ ਨਾ ਕੰਮ, ਓਕੇ ਐ ਰਿਪੋਰਟਾਂ।
ਹੂੰ
ਬਾਕੀ ਭਟੂਰੇ ਭਟੂਰੇ ਤੂੰ ਦੱਸ ਦੇ ਕਿੱਦਾਂ।
ਬਹੁਤ ਵਧੀਆ, ਮੈਂ ਖਾ ਕੇ ਟੇਸਟ ਕਰਕੇ ਦੱਸਦਾ ਦੱਸਦਾ ਨਾ ਕਿੱਦਾਂ ਦਾ।
ਅੰਕਲ ਇਹਨੂੰ ਮਿਰਚਾਂ ਪਾਣੀਆਂ ਸੀ ਜ਼ਿਆਦਾ। ਛੋਲੇ ਹੋਏ ਖਤਮ। ਚਲੋ ਜੀ ਚੱਲੀਏ ਹੁਣ ਭਵਨ ਵੱਲ ਨੂੰ। ਜੈ ਮਾਤਾ ਦੀ। ਉਹ ਸਾਲੇ ਕੁਲਚਾ ਹੀ ਉਹਦੇ ਮੂੰਹ 'ਚ ਰਹਿ ਗਿਆ।
ਜੈ ਮਾਤਾ ਦੀ। ਹਲੇ ਨਹੀਂ ਬੋਲ ਹੋਣਾ ਭਟੂਰੇ ਤੋਂ ਬੋਲ।
ਖੁੱਲਿਆ ਪ੍ਰਸ਼ਾਦ ਆ ਬਾਬਾ ਜੀ ਉਹਨਾਂ ਕੋਲੋਂ।
ਨਾਲੇ ਆ ਲੈ ਬਰਸ
ਨਹੀਂ ਨਹੀਂ, ਬ੍ਰੈਸਲੇਟ ਸਾਰੇ ਬ੍ਰੈਸਲੇਟ ਆ ਧਾਗਾ
ਧਾਗਾ ਕੀ
ਧਾਗੇ ਹੁੰਦੇ ਆ।
ਮੌਲੀ ਹੱਥੋਂ ਲਈ ਮੌਲੀ ਨਾਲ ਮੌਲੀ ਬੰਨੀ। ਉਹ ਚੱਲੇ ਜੀ ਹੁਣ ਭਵਨ ਦੇ ਮੱਥਾ ਟੇਕਣ।
ਆ ਰਾਜੂ ਉਹਨਾਂ ਦੇ ਪਾਇਆ ਵੀ ਦਾ ਗਧਿਆਂ ਵਰਗੇ ਹੱਥ ਆ, ਦੇਸੀ ਘੇ ਵੀ ਲਾ ਲਿਆ ਤਾਂ ਵੀ ਨਹੀਂ ਗਿਆ। ਆਹ ਭਾਈ ਹੁਣੀ ਹੁਣ ਟਰਾਈ ਕਰਨ ਲੱਗੇ ਆ।
ਹਾਂਜੀ ਹਾਂਜੀ, ਲਓ ਜੀ।
ਇਹ ਦੇਖੋ ਜੀ, ਗਧਿਆਂ ਵਾਲੇ ਹੱਥਾਂ 'ਚ ਦੇਖੋ ਕੁਛ ਆ ਵੀ ਨਹੀਂ ਰਿਹਾ। ਨਹੀਂ ਨਹੀਂ, ਦਰਦ ਨਹੀਂ, ਮਰਦ ਕੋ ਕਭੀ ਦਰਦ ਨਹੀਂ ਹੁੰਦਾ, ਧੱਕਾ ਕਰੋ ਜੇ।
ਨਹੀਂ ਫਸਣਾ, ਨਹੀਂ ਫਸਣਾ, ਦਰਦ ਦਾ ਨਹੀਂ ਮੈਂ ਕਹਿੰਦਾ ਮੈਂ ਦਸ ਵੀ ਵਾਪਸ ਲਵਾਂ, ਜੇ ਹਿਸਾਬ ਦਾ ਹਾਲ ਹੈ, ਜਾਂਦੇ ਨਹੀਂ।
ਜਦ ਆ ਦੇਖ, ਜਦ ਇੱਥੇ ਪੋਲੇ ਹੱਥਾਂ ਚਲੇ ਗਿਆ, ਗਧਿਆਂ ਵਾਲੇ ਹੱਥਾਂ 'ਚ ਕੀ ਆ ਦੇਖ ਗਧੇ।
ਉਹਦੇ ਉਹਦੇ ਗਧਾ ਰਾਜੂ ਤੁਹਾਨੂੰ ਗਧਾ ਕਹਿਤਾ ਉਹਨੇ।
ਹੋਰ ਕੀ ਆ
ਗਧਾ ਭਰਾ,
ਮੇਰੇ ਹੀ ਭਰਾ ਆ।
ਸਾਲਿਆ, ਗਧਿਆਂ ਜਾਓ ਤੇ ਗਧੇ ਤੇ ਪੈਂਦੇ ਨਹੀਂ ਵੇ।
ਗਧੇ ਦਾ ਭਰਾ ਵੇ ਗਧਾ ਹੀ ਹੋਇਆ ਵੇ, ਆ ਵੀ ਗਧਾ ਹੀ ਆ ਤੂੰ ਵੀ।
ਚੱਲ
ਉਹਨਾਂ ਨੇ ਲਾ ਲਿਆ ਪੂਰਾ ਜ਼ੋਰ ਆ ਹੋਇਆ ਹੁਣ ਆਪ ਕੋਚ ਵੀ ਨਹੀਂ ਆਪ ਹੋਇਆ ਅੱਗੇ।
ਬਸ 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 ਬਸ।
ਉਹ ਉਹ ਭਰਾਵਾ ਅੰਗੂਠਾ ਨਾ ਤੋੜ ਦੇਈਂ ਉਹਦਾ ਤੂੰ,
ਐਦਾਂ ਨਾ ਕਰ, ਮੁੜਦਾ ਆ ਉਹ, ਮੁੜਦਾ ਚੁੱਭਦਾ ਪਿਆ ਮਾਮਾ ਉਹ।
ਗਿਆ ਗਿਆ ਗਿਆ
ਅੰਗੂਠਾ ਨਾ ਤੋੜ ਦੇਈਂ ਸੋਭੇ ਉਹਦਾ।
ਨਹੀਂ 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 ਮਾਮਾ, ਉਦੋਂ ਅੱਗੇ ਭਾਰਾ ਹੱਥ ਨਹੀਂ ਫਸਣਾ, ਇਦੋਂ ਖੁੱਲਾ ਹੈਗਾ ਤਾਂ ਦੇਖਿਓ।
ਹੁਣ ਨਹੀਂ, ਹੁਣ ਸਾਰਾ ਕੁਲਚਿਆਂ ਦਾ ਜ਼ੋਰ ਇਹਦੇ ਉੱਪਰ ਹੀ ਲਾ ਦੇਣਾ।
ਨਹੀਂ ਫਿਰ।
ਜੈ ਮਾਤਾ ਦੀ।
ਹੁਣ ਕਿਤੇ ਮਾਤਾ ਦੇ darshan ਹੋਣ ਚੱਲੀਏ। ਓਕੇ ਭਾਜੀ, ਫਿਰ ਮਿਲਾਂਗੇ ਜ਼ਰੂਰ ਜੀ ਜਦੋਂ ਮਾਤਾ ਨੇ ਬੁਲਾਇਆ। ਜੈ ਮਾਤਾ ਦੀ। ਨਹੀਂ ਬਸ, thank you ਭਾਜੀ।
ਹੁਣ ਆਪਾਂ ਲੈਣੀ ਗੂਗਲ ਦੀ ਧੂਫ, ਗੂਗਲ ਗੂਗਲ ਧੂਫ ਲੈਣੀ ਤੇ ਖੁੱਲਾ।
ਓਕੇ ਚਲੋ ਭਟੂਰਾ ਜੀ, ਚਲੀਏ ਹੁਣ ਆਪਾਂ। darshan ਕਰਕੇ ਚੱਲ ਪਈਆਂ ਫੌਜਾਂ ਵਾਪਸ।
ਉਹ
ਬਾਕੀ ਸੋਭੇ ਨੂੰ ਫਰੀਦ ਦਾ ਫੋਨ ਬਹੁਤ ਬਾਹਰ ਆਇਆ, ਆ ਕੇ ਮੇਰਾ ਕੋਈ ਬਿਜਲੀ ਕੰਮ ਸੈੱਟ ਕਰ ਜਾ। ਇਹ ਸੋਨੂੰ ਵੀ ਨਹੀਂ ਗਿਆ।
ਔਰ ਸੋਨੂੰ ਵੀ ਨਹੀਂ ਗਿਆ, ਸਮਾਨ ਉੱਥੇ ਹੀ ਪਿਆ।
ਚਲੋ ਬਾਕੀ ਸਮਾਨ ਵੀ ਜਾ ਕੇ ਚੱਕਣਾ, ਉਹਨੂੰ ਕਹਿ ਦੇ ਜਾ ਕੇ ਕਰ ਦੇ।
ਆਹ ਕੋਈ ਨਹੀਂ, ਹੁਣ ਕੱਲ ਨੂੰ ਹੀ ਹੁਣ ਕੱਲ ਨੂੰ ਹੀ ਕਰ ਦਵਾਂ ਜਾ ਕੇ, ਹੁਣ ਸੋਫੇ ਜਾ ਕੇ ਕਰ ਦੂੰਗਾ।
ਚੱਲ ਸਹੀ ਆ। ਚਲੋ ਮਾਤਾ ਜਦੋਂ ਬੁਲਾਵਾ ਆਇਆ ਸੀ, ਮਾਤਾ ਨੇ ਬੁਲਾਇਆ ਸੀ, ਪਤਾ ਵੀ ਨਹੀਂ ਲੱਗਾ।
ਚੱਲ ਕੋਈ ਨਹੀਂ, ਕੱਲ ਨੂੰ ਕਰਦੇ ਆ ਫੇਰ ਬਾਕੀ। ਹਾਂ
ਸੋਭੇ ਤੈਨੂੰ ਪਤਾ ਸੀ ਅੱਜ ਤੂੰ ਆਉਣਾ ਮਾਤਾ ਦੇ?
ਹਾਂ, ਮੈਨੂੰ ਕਿੱਥੇ ਪਤਾ ਮੇਰੀ ਜੈਕਟ ਉੱਥੇ ਆ ਬੰਬੇ, ਸਾਰਾ ਕੁਝ ਉੱਥੇ।
ਬਾਈ ਉਹਦਾ ਲੱਗਦੀ ਠੰਡ ਪਈ ਆ, ਮੈਨੂੰ ਲਾ ਦੇ।
ਐਵੇਂ ਹੀ ਲਾਤੇ, ਕਿਹੜੀ ਗੱਲੋਂ ਲਾਤੇ?
ਚਲੋ ਆ ਡਰਾਤਾ ਭਰਾਵਾ ਇਹਨਾਂ ਨੇ ਬਾਈ ਉਹਨਾਂ ਨੇ। ਉਹਦੇ ਫੋਟੋ ਫੋਟੋ ਸੈਸ਼ਨ ਚੱਲ ਰਿਹਾ ਉੱਥੇ। ਹੋਰ ਹੋਰ ਆਪਣੀ ਜੈ ਮਾਤਾ ਦੀ।
ਜੈ ਮਾਤਾ ਦੀ,
ਜੈ ਮਾਤਾ ਦੀ।
ਬਾਕੀ ਚੱਲੀਏ ਹੁਣ, ਚੱਲਦੇ ਆਂ ਵਾਪਸ ਹੁਣ ਘਰਾਂ ਨੂੰ। ਮਾਤਾ ਏਦਾਂ ਹੀ ਚਿੱਠੀਆਂ ਪਾਉਂਦੀ ਰਵੇ ਤੇ ਬੁਲਾਵਾ ਆਵੇ ਤੇ ਦਵਾ ਦਵ ਚੱਲੀਏ ਏਦਾਂ ਹੀ। ਬਾਕੀ ਸੋਭੇ ਨੂੰ ਤਾਂ ਏਦਾਂ ਹੀ ਲੈ ਕੇ ਆਉਣਾ ਹਰ ਵਾਰ ਅਸੀਂ
ਧੱਕੇ ਨਾਲ।
ਧੱਕੇ ਨਾਲ। ਚਲੋ ਜੈ ਮਾਤਾ ਦੀ।
ਜੈ ਮਾਤਾ ਦੀ।